ਆਇਓ ਸੇਵਕ ਸਰਪੰਚ ਸਾਹਿਬ, ਆਇਓ।
ਦੇਖੋ ਬਾਈ ਜੀ, ਤੁਹਾਨੂੰ ਲਾਂਭਾ ਕੋਈ ਆਉਣ ਨਹੀਂ ਦਿੰਦੇ। ਚੁਰਾਨਵੇਂ ਛੇ ਸੌ ਲਾਂਭਾ ਤੁਹਾਨੂੰ ਕੋਈ ਲੜਾਈ ਨਹੀਂ, ਕੁਛ ਨਹੀਂ ਕਰਨਾ ਸੀ, ਗੱਡੀਆਂ ਪਿਆਰ ਨਾਲ ਸਮਝਾਉਣਾ। ਗੱਡੀਆਂ ਕਿੰਨੀਆਂ ਆਪਣੀਆਂ? ਗੱਡੀ ਹੈਗੀ ਜੀ ਡੇਢ ਸੌ, ਡੇਢ ਸੌ, ਠੀਕ ਹੈ।
ਬੇਨਤੀ ਹੈ ਆਪਾਂ ਨਾ ਇੱਕ ਪਹਿਲਾਂ ਮੀਟਿੰਗ ਕਰੋ, ਮੈਂ ਤੁਹਾਨੂੰ ਪਹਿਲਾਂ ਪਹਿਲਾਂ ਤੁਹਾਡੀ ਸਮੱਸਿਆ ਸੁਣੋ, ਕੀ ਕੀ ਸਮੱਸਿਆ।
ਠੀਕ ਹੈ।
ਯੂਨੀਅਨ ਪ੍ਰਧਾਨ ਬਣਾਇਆ, ਕਿਸ ਤਰ੍ਹਾਂ ਦਾ?
ਅ ਬੇਨਤੀ ਹੈ ਵੀ ਟਰਾਂਸਪੋਰਟਰ ਜਿਹੜੇ ਭਰਾ ਸਾਡੇ, ਉਹ ਸਾਡੀ ਸੁਸਾਇਟੀ ਦਾ, ਸਾਡੇ ਸਮਾਜ ਦਾ ਇੱਕ ਅਹਿਮ ਪਾਰਟ ਹੁੰਦਾ, ਕਿਉਂਕਿ ਚੌਵੀ ਘੰਟੇ ਟਰਾਂਸਪੋਰਟਰ ਨੇ ਸੜਕਾਂ ਤੇ ਰਹਿਣਾ ਹੁੰਦਾ। ਕਈ ਵਾਰੀ ਕਿਤੇ ਗੱਡੀ ਲੱਗ ਜਾਂਦੀ ਹੈ, ਕਈ ਵਾਰੀ ਕਿਤੇ ਕਾਗਜ਼ਾਂ ਉੱਪਰੋਂ ਅਫਸਰ ਨੇ ਰੋਕ ਲਿਆ, ਕਈ ਵਾਰੀ ਕੋਈ ਬਗਾਰ ਪੈ ਗਈ, ਕਈ ਵਾਰੀ ਕੋਈ ਤਰ੍ਹਾਂ ਤਰ੍ਹਾਂ ਦੇ ਮਸਲੇ ਟਰਾਂਸਪੋਰਟਰਾਂ ਦੇ ਹੁੰਦੇ ਆ। ਸੋ ਇਸ ਕਰਕੇ ਸਾਡੇ ਟਰਾਂਸਪੋਰਟ ਨਗਰ ਇੰਪਰੂਵਮੈਂਟ ਟਰਸਟ ਦਾ ਹੈਗਾ ਜਿਹੜਾ ਜਗ੍ਹਾ ਹੈਗੀ ਆ ਉੱਥੇ, ਉਸ ਦੇ ਨਾਲ ਕਾਫੀ ਜਿਹੜੇ ਟਰਾਂਸਪੋਰਟਰ ਖਾਸ ਕਰਕੇ ਟਰਾਲਿਆਂ ਵਾਲੇ ਜੁੜੇ ਹੋਏ ਆ। ਸੋ ਇਹਨਾਂ ਦੀਆਂ ਬਹੁਤ ਦਿੱਕਤਾਂ ਸੀ। ਇਸ ਤੋਂ ਪਹਿਲਾਂ ਵੀ ਕਾਫੀ ਸਮੱਸਿਆਵਾਂ ਇਹਨਾਂ ਦੀਆਂ ਅਸੀਂ ਉੱਥੇ ਜਦੋਂ ਮੈਂ ਚੇਅਰਮੈਨ ਬਣਿਆ ਹੱਲ ਕੀਤੀਆਂ, ਔਰ ਕਾਫੀ ਸਮੱਸਿਆਵਾਂ ਇਹਨਾਂ ਦੀਆਂ ਹਜੇ ਬਾਕੀ ਰਹਿੰਦੀਆਂ ਸੀ। ਔਰ ਜਦੋਂ ਸਾਰੇ ਟਰਾਂਸਪੋਰਟਰ ਇਕੱਠੇ ਵਾਰ-ਵਾਰ ਫੋਨ ਕਰਦੇ ਸੀ, ਇਹਨਾਂ ਨੂੰ ਕਿਹਾ ਸੀ ਤੁਸੀਂ ਆਪਦੀ ਰਜਾਮੰਦੀ ਦੇ ਨਾਲ, ਆਪਦੀ ਸਹਿਮਤੀ ਦੇ ਨਾਲ ਆਪਦਾ ਕੋਈ ਨੁਮਾਇੰਦਾ ਚੁਣੋ, ਤਾਂ ਜੋ ਸਾਨੂੰ ਗਰਾਊਂਡ ਦੀ ਜਿਹੜੀ ਰਿਐਲਿਟੀ ਉਹ ਸਮੇਂ-ਸਮੇਂ ਤੇ ਠੀਕ ਪਤਾ ਲੱਗਦੀ ਰਹੇ, ਕਿਉਂਕਿ ਇਹ ਉੱਥੇ ਰਹਿੰਦੇ ਆ। ਸੋ ਅੱਜ ਸੰਦੀਪ ਸਿੰਘ ਜੀ ਦਿਉਣ, ਜਿਹੜੇ ਕਿ ਟਰਾਂਸਪੋਰਟਰ ਨੇ ਔਰ ਦਿਉਣ ਪਿੰਡ ਹੈ ਇਹਨਾਂ ਦਾ, ਔਰ ਸਰਦਾਰ ਜਗਰੂਪ ਸਿੰਘ ਜੀ ਜਿਹੜੇ ਸਾਡੇ ਐਮਪੀ ਆ ਉੱਥੇ, ਐਮਪੀ ਆ ਕੈਨੇਡਾ ਦੇ ਵਿੱਚ, ਉਹਨਾਂ ਦੇ ਇਹ ਭਤੀਜਾ ਜੀ ਨੇ। ਸੋ ਇਸ ਕਰਕੇ ਸਾਰੇ ਟਰਾਂਸਪੋਰਟਰ ਭਰਾਵਾਂ ਨੇ ਇਹਨਾਂ ਨੂੰ ਪ੍ਰਧਾਨਗੀ ਦੀ ਜ਼ਿੰਮੇਵਾਰੀ ਦਿੱਤੀ ਆ। ਅਸੀਂ ਸਾਰਿਆਂ ਨੇ ਇਹਨਾਂ ਨੂੰ ਮੁਬਾਰਕਬਾਦ ਦਿੱਤੀ ਆ। ਮਕਸਦ ਇੱਕੋ ਹੀ ਹੈ ਕਿ ਅਸੀਂ ਟਰਾਂਸਪੋਰਟਰਾਂ ਨੂੰ ਜਿੰਨੀਆਂ ਕੋਈ ਸਹੂਲਤਾਂ, ਜਿੰਨੀ ਕੋਈ ਰਾਹਤ ਅਸੀਂ ਇਹਨਾਂ ਦੇ ਕੰਮ ਆ ਸਕਦੇ ਹਾਂ, ਉਸ ਨੂੰ ਸੁਖਾਲਾ ਕਰਨ ਦੇ ਲਈ ਇਹਨਾਂ ਨੇ ਚੋਣ ਕੀਤੀ ਆ। ਸੋ ਆਮ ਆਦਮੀ ਪਾਰਟੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸੂਬੇ ਦੇ ਮੁੱਖ ਮੰਤਰੀ ਸਾਹਿਬ, ਉਹ ਹਮੇਸ਼ਾ ਹੀ ਉਹਨਾਂ ਦੀ ਸੋਚ ਰਹੀ ਹੈ ਕਿ ਸਾਰੇ ਵਰਗਾਂ ਨੂੰ ਵੱਧ ਤੋਂ ਵੱਧ ਸਹੂਲਤਾਂ, ਵੱਧ ਤੋਂ ਵੱਧ ਰਿਆਇਤ ਹੈ ਜਿਹੜੀ ਉਹ ਪ੍ਰਦਾਨ ਕੀਤੀ ਜਾਵੇ। ਸੋ ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਇਆ, ਜੋ ਵੀ ਟਰਾਂਸਪੋਰਟ ਨਗਰ ਦੇ ਵਿੱਚ ਟਰਾਂਸਪੋਰਟਰਾਂ ਦੀਆਂ ਸਮੱਸਿਆਵਾਂ, ਉਸ ਨੂੰ ਇੰਪਰੂਵਮੈਂਟ ਟਰਸਟ ਹੱਲ ਕਰਨ ਦੀ ਸਮਰੱਥਾ ਰੱਖਦਾ, ਕਰਾਂਗੇ। ਔਰ ਜੋ ਸੜਕਾਂ ਤੇ ਇਹਨਾਂ ਨੂੰ ਸਮੱਸਿਆਵਾਂ ਆਉਂਦੀਆਂ ਨੇ, ਉਹ ਵੀ ਅਸੀਂ ਹੱਲ ਕਰਾਂਗੇ। ਮੈਂ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦਾ। ਸੋ ਸਾਰੇ ਬਾਕੀ ਸਾਡੇ ਭਰਾ ਪਹਿਲਾਂ ਵੀ ਦੋਸਤ ਮਿੱਤਰਾਂ ਵਾਂਗੂ ਇੱਕ ਦੂਜੇ ਨਾਲ ਮਿਲਦੇ ਵਰਤਦੇ ਆ। ਸੋ ਅਸੀਂ ਇਹਨਾਂ ਦੇ ਕੰਮ ਆ ਕੇ ਇਹਨਾਂ ਦੀ ਜਿਹੜੀ ਟਰਾਂਸਪੋਰਟਰ ਜਾਂ ਧੰਦਾ ਜਿਹੜਾ ਜਿਹੜਾ ਕਿ ਰਿਸਕ ਵਾਲਾ ਧੰਦਾ ਵੀ ਹੈ, ਔਰ ਮੌਜੂਦਾ ਹਾਲਾਤ ਦੱਸਦੇ ਆ ਵੀ ਘਾਟੇ ਵਾਲਾ ਮਸਲਾ ਵੀ ਅੱਜ ਕੱਲ੍ਹ ਬਣਿਆ ਵਾ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਟਰਾਂਸਪੋਰਟਰ ਧੰਦਾ ਮੁਨਾਫੇ ਵੱਲ ਜਾਵੇ, ਵੱਧ ਤੋਂ ਵੱਧ ਜਿਹੜੇ ਸਾਡੇ ਯੂਥ ਹੈ, ਨੌਜਵਾਨ ਹੈ, ਉਹ ਟਰਾਂਸਪੋਰਟਰ ਧੰਦੇ ਦੇ ਵਿੱਚ ਜਾ ਕੇ ਆਪਣਾ ਜਿਹੜਾ ਰੋਜ਼ੀ ਰੁਜ਼ਗਾਰ ਹੈ ਉਸ ਦੇ ਮੌਕੇ ਉਸ ਨੂੰ ਮਿਲਣ, ਤੇ ਜਿਹੜੇ ਮੌਜੂਦਾ ਟਰਾਂਸਪੋਰਟ ਦੇ ਵਿੱਚ ਕੰਮ ਕਰ ਰਹੇ ਆ ਉਹਨਾਂ ਨੂੰ ਅਸੀਂ ਕਿਸੇ ਕਿਸਮ ਦੀ ਸਮੱਸਿਆ ਨਾ ਆਉਣ ਦੇਵੇ ਤੇ ਉਹ ਉਤਸ਼ਾਹ ਦੇ ਨਾਲ ਇਸ ਧੰਦੇ ਦੇ ਵਿੱਚ ਦਿਲਚਸਪੀ ਲੈ ਕੇ ਕੰਮ ਕਰਨ, ਸਾਡਾ ਇਹੀ ਮਕਸਦ ਹੈ।